ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਦੱਸਦੀ ਹੈ ਕਿ ਵਿਕਰਮ ਸਿੰਘ ਮਜੀਠੀਆ ਦੇ ਕਰੀਬੀ ਤਲਬੀਰ ਗਿੱਲ ਦੇ ਨਾਲ ਅੱਜ ਵਿਜੀਲੈਂਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਤਸਵੀਰਾਂ ਜਿਉਂਨੇ ਤੁਹਾਨੂੰ ਸਾਂਝੀ ਕਰ ਰਹੇ ਹਾਂ ਤਸਵੀਰਾਂ ਦੇਖ ਸਕਦੇ ਹੋ ਵਿਜੀਲੈਂਸ ਦਫ਼ਤਰ ਦੇ ਬਾਹਰ ਕੜੀ ਸੁਰੱਖਿਆ ਦੇ ਵਿੱਚ ਪੁਲਸ ਫੋਰ ਤਣਾਤ ਰਹੇ ਅਤੇ ਹੀ ਵਿਜੀਲੈਂਸ ਦੇ ਵੱਲੋਂ ਤਲਬੀਰ ਗਿੱਲ ਹੋਣਾ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਲਬੀਰ ਗਿੱਲ ਹੋਣਾ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਤਾਂ ਦੱਸਦੀ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਪਹਿਲਾਂ ਹੀ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਸ ਤੋਂ ਬਾਅਦ ਵਿਜਲਨ ਦੇ ਵੱਲੋਂ ਤਲਬੀਰ ਗਿੱਲ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਤਾਂ ਦੱਸ ਦਈਏ ਕਿ ਤਲਬੀਰ ਗਿੱਲ ਪਹਿਲਾਂ ਵਿਕਰਮ ਸਿੰਘ ਮਜੀਠੀਆ ਦੇ ਪੀਏ ਰਹਿ ਚੁੱਕੇ ਨੇ ਤੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਮਨਮੁਟਾ ਫੋਨ ਤੋਂ ਬਾਅਦ ਉਹਨਾਂ ਦੇ ਵੱਲੋਂ ਕਾਲੀਦਨ ਪਾਰਟੀ ਨੂੰ ਛੱਡ ਕੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਸੀ ਤਾਂ ਹੁਣ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਘਰ ਵਿਜਲਨ ਦੇ ਵੱਲੋਂ ਰੇਡ ਕੀਤੀ ਗਈ ਸੀ 540 ਕਰੋੜ ਰੁਪਏ ਦਾ ਮਾਮਲਾ ਸਾਹਮਣੇ ਆਇਆ ਸੀ ਤਾਂ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਨੂੰ ਵਿਜਲਨ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਨੋਟ ਕੀਤੇ ਜਾ ਰਹੇ ਨੇ ਤਾਂ ਉਹਨਾਂ ਦੇ ਨਾਲ ਪੁਸ਼ਕਿਸ਼ ਵੀ ਦੀ ਜੋ ਹੈ ਉਹ ਵੀ ਲਗਾਤਾਰ ਕੀਤੀ ਜਾ ਰਹੀ ਹੈ ਤਾਂ ਉੱਥੇ ਦਾਦੀ ਕਾ ਜਿ ਵਿਜਲਨ ਦੇ ਵੱਲ ਤਨਬੀਰ ਗਿਨ ਹੋਣਾ ਦੇ ਬਿਆਨ ਦਰਜ ਕੀਤੇ ਗਏ ਨੇ ਉਹਨਾਂ ਕੋਲੋਂ ਪੁਸ਼ਕਿਸ਼ ਕੀਤੀ ਜਾ ਰਹੀ ਹੈ ਤੇ ਤਨਬੀਰ ਬਿਆਨ ਦਰਜ ਕਰਨ ਤੋਂ ਬਾਅਦ ਤਨਬੀਰ ਗਿਨ ਹੋਣਾ ਨੇ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਉਣੇ ਆ ਮੈਨੂੰ ਜਮਨਿੰਗ ਕੀਤੀ ਜੀ ਮੈਂ ਪਿੱਛੇ ਅੱਜ ਤੱਕ ਮੈਨੂੰ ਉਹਨਾਂ ਟਾਈਮ ਟਾਈਮ ਆ ਦੇ ਬਿਆਨ ਕਿਉਂ ਕਿ ਉਹਨਾਂ ਨੇ ਪੁੱਛਿਆ ਮੈਨੂੰ ਸਾਡੇ ਅਸਕੇ ਆਪਦੇ ਬਿਆਨ ਜਿਹੜੇ ਉਹ ਕਲਮ ਬੰਦ ਕਰਾਦੇ ਬਸ ਇਹ ਤੁਹਾਡੇ ਕੋਲੋਂ ਕਹਿਣ ਹੋਈ ਹਾਂ ਜੀ ਹੋਈ ਹੈ ਸਾਬ ਉਹ ਬਿਆਨ ਦਿੱਤੇ ਵੀ ਜਿਹੜੇ ਬਿਆਨ ਤੋਂ ਹੀ ਰਹਿਣਾ ਜਿਹੜੇ ਪਹਿਲਾਂ ਵੀ ਬਿਆਨ ਹੋਇਆ ਅੱਜ ਵੀ ਹੋਇਆ ਬਿਆਨ ਤੇ ਬਿਆਨ ਹੀ ਹੁੰਦੇ ਆ ਬਿਆਨ ਬਿਆਨ ਦਿੱਤੇ ਕੀ ਕੀ ਪੁੱਛੀਏ ਕੋਈ ਨਹੀਂ ਦੱਸ ਕੇ ਪਿਆਰ ਕੇ ਨਹੀਂ ਇਹ ਬੜਾ ਲੱਗਾ ਨਹੀਂ ਕਰਦਾ ਕੰਮ ਨਹੀਂ ਕਰ ਸਕਦਾ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਂ ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਂ ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ ਮਗ ਹੱਕ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸਾਂਗਾ ਨਰਿੰਦਰ ਸਿੰਘ ਜਿਨਾਂ ਨੇ ਕਿਹਾ ਠੀਕ ਹੈ ਕਿ ਉਹ ਉਸ ਵਿੱਚ ਸ਼ਾਮਿਲ ਦਾ ਤੁਸੀਂ ਦੱਸੋ ਕਿ ਕਿਸਾਨ ਉਸ ਦੇਖੋ ਉਹ ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ ਮੈਂ ਤਾਂ ਮੇਰੇ ਤੁਸੀਂ ਭਰਾ ਹੋ ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਮੈਂ ਕੋਈ ਆਪਦੇ ਮੂੰਹ ਇਹੋ ਜੀ ਗੱਲ ਨਹੀਂ ਕਰ ਸਕਦਾ ਤੁਸੀਂ ਵੀ ਸਿਆਣੇ ਹੋ ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪੱਤੇ ਦੱਸਦਾ ਇਹ ਵਿਜੀਲੈਂਸ ਦੀ ਟੀਮ ਕਰੇ ਪੁਲਿਸ ਕਰੇ ਮੈਂ ਇਕੱਲੀ ਬਾਹਰ ਸੀਗਾ ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ ਮੈਂ ਉਥੋਂ ਸਿੱਧਾ ਹੀ ਆਇਆ ਇਹਨਾਂ ਨੂੰ ਮੈਂ ਪਪੋਲ ਕੀਤੀ ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ ਕਿਤੇ ਭਾਜੀ ਅਸੀਂ ਤੇ ਹੁਣ ਚਾਹ ਪੀਂ ਰਹੇ ਆ ਯਾਨੀ ਟੀਸਟਾ ਤੋਂ ਮੈਂ ਯਾਰ ਮੈਂ ਇਤਰੇ ਕਿਤੇ ਆ ਜਾ ਮੈਨੂੰ ਇੱਥੇ ਮਿਲੋ ਤੇ ਮੈਨੂੰ ਕਹ ਲੱਗੇ ਮੈਸੇਜ ਆਏ ਨੇ ਮੈਂ ਇੱਥੇ ਤਾਂ ਉਹ ਕੀ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ ਕੀ ਕੀ ਮਾਮਲੇ ਲਾਵਾ ਗੱਲਬਾਤਾਂ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ ਇਹਨਾਂ ਨਾਲ ਗੱਲਬਾਤ ਨਹੀਂ ਕਰਨਾ ਹੈ ਨਹੀਂ ਤੁਹਾਨੂੰ ਬੁਲਾਇਆ ਸੀ ਤੈਨੂੰ ਕਹੇ ਸੀ ਕਿ 2012 ਚ ਵੀ ਸਬੂਤ ਅਗੇ ਸੀ 21 ਚ ਵੀ ਅਗੇ ਪਿੱਛੇ ਵੀ ਅਗੇ ਦੇਖੋ ਇਹ ਉਹ ਦੇਖੋ ਚਟੋ ਚਟੋ ਪੱਧਰ ਸਾਹਿਬ ਦਾ ਡੀਟੀ ਇਨਕੁਆਰੀ ਕੀਤੀ ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ ਨਾ ਮੈਨੂੰ ਦੱਸਿਆ ਉਹ ਉਹਨਾਂ ਦੇ ਆਪ ਦੇ ਬਿਆਨ ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆ ਕਿ ਬਿਲਕੁਲ ਸਹੀ ਸੀ ਦੁਬਾਰਾ ਬੁਲਾਇਆ ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਅਜਰਿਆ ਨੰਮਾ ਸਮਾ ਨਾਲ ਰਹੇ ਉਹਨਾਂ ਦੇ ਪਰ ਉਸ ਕੰਮ ਦੇ ਵਿੱਚ ਪਿੱਛੇ ਸੀ ਰਿਹਾ ਹੈ ਤੁਹਾਡਾ ਚੈਨਲ ਕਿਹੜਾ ਵਾ ਹਾਂ ਪੀਡੀਏ ਜੀ ਜੀ ਤੁਹਾਨੂੰ ਮੇਰੇ ਤੋਂ ਵੱਧ ਪਤਾ ਤੁਸੀਂ ਮਜੀਠੀਆ ਸਾਹਿਬ ਨੇ ਰਹਿੰਦੇ ਰਹੇ ਜੀ ਤੁਸੀਂ ਦੱਸੋ ਆਪਣੇ ਮੂੰਹ ਦੱਸੋ ਆ ਵੇਖੋ ਆ ਮਣੀ ਨਾਲੀ ਦੇ ਦਰ ਨੇ ਇਹ ਵੀ ਨਾਲੇ ਚੈਨਲ ਇਹ ਵੀ ਨਹੀਂ ਲੱਗਣੀ ਸੰਦਲ ਤੁਸੀਂ ਦੱਸੋ ਆਪਣੇ ਮੂੰਹ ਦੱਸੋ ਹੋਰ ਕਿੱਥੇ ਰਹਿੰਦੇ ਰਹੇ ਤੁਸੀਂ ਕਿਹੜੀ ਕਿਰੀਬੀ ਰਹੇ ਨਾ ਜੀ ਇਹ ਅੰਦਰ ਇਨਵੈਸਟੀਗੇਸ਼ਨ ਕੇਸ ਆ ਮੈਨੂੰ ਇਹੋ ਜਿਹੇ ਗੱਲਾਂ ਪੁੱਠੀਆਂ ਸਿੱਧੀਆਂ ਨਾ ਕਰੋ ਵੇਖੋ ਮੈਂ ਐਵੇਂ ਮੈਂ ਮੇਰੇ ਮੂੰਹੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ ਮੈਨੂੰ ਜੋ ਉਹਨਾਂ ਨੇ ਕੋਸ਼ਣ ਕੀਤੀ ਮੈਂ ਉਹਨਾਂ ਦੇ ਠੋਕੇ ਜਵਾਬ ਦੇ ਕੇ ਆਂ ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ ਜਿਹੜੀਆਂ ਗਲਤ ਮੈਂ ਕਹਾਂ ਗਲਤ ਵੀ ਪਾਰਟੀ ਕਰਕੇ ਤੇ ਨਹੀਂ ਕਿ ਕਿ ਤੁਸੀਂ ਅੱਜ ਤੁਸੀਂ ਜੋ ਇਸ ਪਾਰਟੀ ਰੂਲਿੰਗ ਪਾਰਟੀ ਤੇ ਹੈਗੇ ਹੋ ਉਸ ਕਰਕੇ ਉਹਦਾ ਕੀ ਫਰਕ ਪੈਂਦਾ ਮੈਨੂੰ ਤਾਂ ਕਾਹਦਾ ਪ੍ਰੈਸ਼ਰ ਕੋਈ ਪ੍ਰੈਸ਼ਰ ਨਹੀਂ ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ ਮੈਨੂੰ ਕਈ ਦੀ ਕਾਲ ਆਈ ਹੋਵੇ ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਜੀ ਜਕਰਮਜੀਤ ਸਿੰਘ ਦੇ ਸਮਰਥਕਾਂ ਦੇ ਵੱਲੋਂ ਨਾਰੇबाजी ਕੀਤੀ ਗਈ ਉਹ ਕਹ ਰਹੇ ਕਿ ਬਿੱਟਰ ਮਜੀਠੀ ਨੇ ਕੰਮ ਨਹੀਂ ਕੀਤਾ ਇਸੀ ਉੱਤੇ ਦਾ ਵਿਕਰੀਓ ਵੇਖੋ ਮੇਰੇ ਭਰਾ ਮੈਂ ਉਹਨਾਂ ਜਿਹੜਾ ਮੈਚ ਉਹਨਾਂ ਦੇ ਕੋਹ ਕਿੰਦੂ ਪਰੰਤੂ ਕਰਾ ਮੈਨੂੰ ਚੰਗਾ ਨਹੀਂ ਲੱਗਦਾ ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ ਮੈਂ ਇੱਕ ਆਫਰ ਦੇ ਦੇਣਾ ਜੋ ਨਾਲ ਜਾਣਾ ਚਾਹੁੰਦੇ ਹਾਂ ਤੁਸੀਂ ਮੈਂ ਸੀਐਮ ਸਾਹਿਬ ਨੂੰ ਰਿਕਵੈਸਟ ਕਰਕੇ ਨਾਲ ਖੜਾ